ਮਿਹਨਤ ਜ਼ਿਆਦਾ ਹੈਗੀ ਹੈ ਅਤੇ ਕਮਾਈ ਘੱਟ ਹੈਗੀ ਜੀ, ਬਸ ਗੁਜ਼ਾਰਾ ਹੀ ਹੈਗਾ ਜੀ।
ਰੁੱਖ ਲਗਾਤਾਰ ਘਟ ਰਹੇ ਨੇ ਅਤੇ ਲੋਕ ਏਸੀ ਫਰਿੱਜਾਂ ਵੱਲ, ਕੀ ਪਾਣੀ ਦੇ ਜਿਹੜੇ ਘੜਿਆਂ ਦਾ ਪਾਣੀ ਪੀਂਦੇ ਹੁੰਦੇ ਕੀ ਕੀ ਫਾਇਦਾ?
ਇਹ ਪੰਜਾਹ ਸੱਠ ਰੁਪਏ ਖਰਚਾ ਹੋ ਜਾਂਦਾ ਜੀ ਅਤੇ ਸੱਤਰ ਅੱਸੀ ਸੌ ਰੁਪਏ ਦਾ ਵਿਕਦਾ ਜੀ।
ਅੰਦਰ ਜੇਕਰ ਗੱਲ ਕਰ ਲਈ ਜਾਵੇ ਤਾਂ ਸਿਆਸੀ ਪਾਰਾ ਲ- ਕੀ ਕੀ ਪੰਜਾਬ ਅੰਦਰ ਜੇਕਰ ਗੱਲ ਕਰ ਲਈ ਜਾਵੇ ਤਾਂ ਸਿਆਸੀ ਪਾਰਾ ਲਗਾਤਾਰ ਚੜ੍ਹਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਉੱਪਰੋਂ ਗਰਮੀ ਦੀ ਜੇਕਰ ਗੱਲ ਕਰ ਲਈ ਤਾਂ ਗਰਮੀ ਵੀ ਪੂਰਾ ਆਪਣਾ ਕਹਿਰ ਦਿਖਾਉਂਦੀ ਨਜ਼ਰ ਆਉਂਦੀ ਹੈ, ਕਿਉਂਕਿ ਰੋਜ਼ਾਨਾ ਹੀ ਜਿਹੜਾ ਪਾਰਾ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ। ਚਾਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਰੋਜ਼ ਦਾ ਪਾਰਾ ਜਿਹੜਾ ਹੈ ਉਹ ਰਿਕਾਰਡ ਦਰਜ ਕੀਤਾ ਜਾ ਰਿਹਾ ਹੈ। ਜੇਕਰ ਗੱਲ ਭਾਂਡੇ ਬਣਾਉਣ ਵਾਲੇ ਘੁਮਿਆਰ ਭਾਈਚਾਰੇ ਦੀ ਕਰ ਲਈ ਜਾਵੇ ਤਾਂ ਅਸੀਂ ਅੱਜ ਪਹੁੰਚੇ ਹਾਂ ਉੱਥੇ ਅਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਘੁਮਿਆਰ ਭਾਈਚਾਰੇ ਵੱਲੋਂ ਅ, ਘੜੇ ਬਣਾਏ ਜਾ ਰਹੇ ਨੇ ਤਾਂ ਲਗਾਤਾਰ ਇਲੈਕਟ੍ਰੋਨਿਕ ਵਾਹਨ ਖਰੀਦ ਲੋਕੀ ਏਸੀ ਖਰੀਦ ਰਹੇ ਨੇ, ਫਰੀਜ਼ਰ ਖਰੀਦ ਲੈ ਰਹੇ ਨੇ, ਪਰ ਜਿੱਥੇ ਘੜਿਆਂ ਦੀ ਗੱਲ ਕਰ ਲਈ ਜਾਵੇ ਤਾਂ ਅਜੋਕੇ ਸਮੇਂ 'ਚ ਘੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਅੱਜ ਪਹੁੰਚੇ ਹਾਂ ਗੱਲਬਾਤ ਕਰਨ ਲਈ ਅ, ਕਿਵੇਂ ਦਾ, ਪਰ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕੈਮਰਾਮੈਨ ਨੂੰ ਕਿ ਦਿਖਾ ਦਿਓ ਕਿ ਤਸਵੀਰਾਂ ਰਾਹੀਂ ਵੀ ਕਿਸ ਤਰ੍ਹਾਂ ਘੜੇ ਬਣਦੇ ਨੇ ਅਤੇ ਸਾਰਾ ਕੰਮ ਪੂਰਾ ਅ, ਕੀਤਾ ਜਾਂਦਾ ਹੈ। ਅਤੇ ਮੇਰੇ ਨਾਲ ਮੌਜੂਦ ਨੇ ਇੱਥੋਂ ਦੇ ਮਾਲਕ। ਅ, ਕੀ ਨਾਮ ਜੀ ਸਭ ਤੋਂ ਪਹਿਲਾਂ ਤੇ?
ਅਮਰਨਾਥ ਜੀ।
ਕਿਹੜਾ ਪਿੰਡ ਜੀ?
ਪਿੰਡ ਜੀ।
ਅਮਰਨਾਥ ਜੀ, ਜੇਕਰ ਗੱਲ ਘੜਿਆਂ ਦੀ ਗੱਲ ਕਰ ਲਈ ਜਾਵੇ ਤਾਂ ਕਦੋਂ ਤੋਂ ਤੁਸੀਂ ਇਹ ਘੜੇ ਬਣਾਉਣ ਦਾ ਜਿਹੜਾ ਕੰਮ, ਇਹ ਕਾਰੋਬਾਰ ਕਰ ਰਹੇ ਹੋ?
ਇਹ ਸਾਡੇ ਤਿੰਨ ਚਾਰ ਪੀੜ੍ਹੀਆਂ ਹੋ ਗਈਆਂ ਜੀ ਕੰਮ ਕਰਦਿਆਂ ਨੂੰ। ਇਹਦੇ ਵਿੱਚ ਕੋਈ ਓਨਾ ਹੀ ਕਮਾਈ ਨਹੀਂ ਹੈਗੀ ਜੀ ਅਤੇ ਖੇਚਲ ਜ਼ਿਆਦਾ ਹੈਗੀ, ਮਿਹਨਤ ਜ਼ਿਆਦਾ ਹੈ।
ਤੇ ਘੜੇ ਦੀ ਜੇਕਰ ਗੱਲ ਕਰ ਲਈ ਤਾਂ ਘੜੇ ਤੁਹਾਡੇ ਜਿਹੜੇ ਇਹ ਅ, ਪੰਜਾਬ ਵਿੱਚ ਜਾਂਦੇ ਨੇ ਜਾਂ ਬਾਹਰਲੇ ਸਟੇਟਾਂ ਵਿੱਚ ਵੀ ਤੁਸੀਂ ਇਹਨੂੰ?
ਬਾਹਰ ਦੀਆਂ ਸਟੇਟਾਂ 'ਚ ਵੀ ਜਾ ਰਹੇ ਨੇ, ਜੰਮੂ ਜਾ ਰਹੇ ਜੀ।
ਤੇ ਮਿਹਨਤ ਮਿਹਨਤ ਦੀ ਗੱਲ ਕਰ ਤਾਂ ਕਿੰਨੀ ਕੁ ਮਿਹਨਤ ਜਿਹੜੀ ਇਸ ਤੇ ਲੱਗਦੀ ਏ ਅਤੇ ਲਾਗਤ ਦੇ ਹਿਸਾਬ ਨਾਲ ਜੇਕਰ ਗੱਲ ਕਰ ਲਈ, ਲਾਗਤ ਕਿੰਨੀ ਆਉਂਦੀ, ਮਿਹਨਤ ਕਿੰਨੀ ਲੱਗਦੀ ਏ?
ਮਿਹਨਤ ਜ਼ਿਆਦਾ ਹੈਗੀ ਹੈ ਅਤੇ ਕਮਾਈ ਘੱਟ ਹੈਗੀ ਜੀ, ਬਸ ਗੁਜ਼ਾਰਾ ਹੀ ਹੈਗਾ ਜੀ। ਇਹਦੇ ਨਾਲ ਅਸੀਂ ਬੱਚਿਆਂ ਨੂੰ ਨਹੀਂ ਪੜ੍ਹਾ ਲਿਖਾ ਸਕਦੇ ਜੀ।
ਜੇਕਰ ਗੱਲ ਕਰ ਲਈ ਜਾਵੇ ਘੜੇ ਬਣਾਉਣ ਦੀ ਤਾਂ ਕ- ਦੇਖਿਆ ਜਾਂਦਾ ਕਿ ਮਿੱਟੀ ਦੀ ਗੱਲ ਕਰ, ਮਿੱਟੀ ਕੀ ਮੁੱਲ ਦੇ ਆਉਂਦੀ ਹੈ ਜਾਂ ਤੁਹਾਡੀ ਮਿੱਟੀ ਆਪਦੀ ਹੈ?
ਮਿੱਟੀ ਮੁੱਲ ਆਉਂਦੀ, ਬੜੀ ਔਖੀ ਮਿਲਦੀ ਜੀ। ਇਹ ਇਹ ਟਿੱਬਿਆਂ ਦੇ ਥੱਲੋਂ ਕੱਢਣੀ ਪੈਂਦੀ ਜੀ। ਛੇ ਸੱਤ ਹਜ਼ਾਰ ਦੀ ਟਰਾਲੀ ਮਿਲਦੀ ਜੀ।
ਛੇ ਸੱਤ ਹਜ਼ਾਰ ਦੀ।
ਹਾਂਜੀ।
ਤੇ ਅ, ਬੜੇ ਲੋਕ, ਗਰਮੀਆਂ ਦਾ ਮੌਸਮ ਆ ਚੁੱਕਿਆ ਹੈ ਹਨਾ, ਲੋਕ ਲਗਾਤਾਰ ਫਰਿੱਜਾਂ ਖਰੀਦ ਰਹੇ ਨੇ, ਏਸੀ ਖਰੀਦ ਰਹੇ ਨੇ, ਰੁੱਖਾਂ ਦੀ ਜਿਹੜੀ ਕਟਾਈ ਹੋ ਰਹੀ ਹੈ, ਕਿਵੇਂ ਦੇਖਦੇ ਹੋ ਜਿਹੜੇ ਰੁੱਖ ਲਗਾਤਾਰ ਘਟ ਰਹੇ ਨੇ ਅਤੇ ਲੋਕ ਏਸੀ ਫਰਿੱਜਾਂ ਵੱਲ, ਕੀ ਪਾਣੀ ਦੇ ਜਿਹੜੇ ਘੜਿਆਂ ਦਾ ਪਾਣੀ ਪੀਂਦੇ ਹੁੰਦੇ ਕੀ ਕੀ ਫਾਇਦੇ?
ਹਾਂਜੀ। ਇਹਦੇ ਵਿੱਚ ਪਾਣੀ ਫਿਲਟਰ ਹੋ ਕੇ ਜਾਂਦਾ ਜੀ, ਬਿਮਾਰੀਆਂ ਤੋਂ ਰਹਿਤ ਹੈਗਾ ਜੀ, ਪਰ ਲੋਕ ਫਿਰ ਵੀ ਫਰਿੱਜਾਂ ਵੱਲ ਭੱਜਦੇ ਜੀ।
ਜੇਕਰ ਫਰਿੱਜਾਂ ਦੀ ਗੱਲ ਕਰ ਲਈ ਜਾਵੇ ਜਾਂ ਫਿਲਟਰ ਵਾਲੇ ਪਾਣੀ ਦੀ ਆਰ ਓ ਦੀ ਗੱਲ ਕਰ ਲਈ ਜਾਵੇ, ਕੀ ਉਹ ਨੁਕਸਾਨਦਾਇਕ ਹੈ ਤੇ ਇਹਦੇ ਕੀ ਫਾਇਦੇ ਨੇ?
ਇਹ ਆਪਣੇ ਆਪ ਫਿਲਟਰ ਕਰਦਾ ਜੀ, ਮਿੱਟੀ ਦਾ ਘੜਾ ਜੋ ਹੁੰਦਾ ਜੀ।
ਇਹ ਜੋ ਖਰਾਬ ਪਾਣੀ ਹੁੰਦਾ, ਉਹਨੂੰ ਬਾਹਰ ਕੱਢ ਦਿੰਦਾ ਜੀ। ਸਹੀ ਪਾਣੀ ਜਿਹੜਾ ਹੁੰਦਾ ਜੀ, ਉਹ ਵਿੱਚ ਰਹਿ ਜਾਂਦਾ ਜੀ। ਉਹ ਕਈ ਲੋਕ ਕਹਿ ਦਿੰਦੇ ਜੀ ਇਹ ਭਾਂਡਾ ਸਿਮਦਾ ਜੀ, ਸਿਮਦਾ ਨਹੀਂ ਹੁੰਦਾ, ਉਹ ਦੂਜਾ ਬਾਹਰ ਕੱਢ ਦਿੰਦਾ ਜੀ ਖਰਾਬ ਪਾਣੀ। ਹਾਂਜੀ।
ਤੇ ਇ- ਇੱਕ ਮੈਨੂੰ ਇਹ ਦੱਸਿਆ ਜਾਵੇ ਕਿ ਜਿਹੜੇ ਭਾਂਡੇ ਆਪਾਂ ਬਣਾ ਰਹੇ ਹਾਂ ਹਨਾ, ਹੋਰ ਵੀ ਇਸ ਤੋਂ ਇਲਾਵਾ ਜੇ ਘੜਿਆਂ ਦੀ ਗੱਲ ਕਰ ਲਈਏ, ਹਲ ਘੜਿਆਂ ਤੋਂ ਇਲਾਵਾ ਕਿਹੜੇ ਕਿਹੜੇ ਭਾਂਡੇ ਜਿਹੜੇ ਤੁਸੀਂ ਤਿਆਰ ਕਰ ਰਹੇ ਹੋ?
ਅਸੀਂ ਤੰਦੂਰ ਤਿਆਰ ਕਰ ਰਹੇ ਹਾਂ ਜੀ, ਕੱਚੇ ਵੀ ਤੇ ਪੱਕੇ ਵੀ।
ਹੋਰ ਕੀ ਕੀ ਤਿਆਰ?
ਹੋਰ ਬਸ ਇਹ ਮਿੱਟੀ ਦੇ ਭਾਂਡੇ ਹੀ ਕਰੀਦੇ ਤਿਆਰ।
ਮਿੱਟੀ ਦੇ ਭਾਂਡੇ ਕਿਹੜੇ ਕਿਹੜੇ ਤਿਆਰ ਕਰ?
ਜਿਵੇਂ ਤਵੇ ਹੋ ਗਏ ਜੀ, ਘੜੇ ਹੋ ਗਏ, ਦੌਰੀਆਂ ਹੋ ਗਈਆਂ, ਹੋਰ ਗਮਲੇ ਹੋ ਗਏ ਜੀ ਪੌਦੇ ਲਾਉਣ ਵਾਲੇ।
ਜੇਕਰ ਮਿੱਟੀ ਦੇ ਤਵੇ ਦੀ ਗੱਲ ਕਰ ਲਈ ਜਾਵੇ ਤਾਂ ਤੁਸੀਂ ਮਿੱਟੀ ਦੇ ਤਵੇ ਦੀ ਜ਼ਿਕਰ ਕੀਤਾ, ਮਿੱਟੀ ਦਾ ਤਵਾ ਕੀ ਫਾਇਦਾ ਦਿੰਦਾ ਹੈ? ਕਿਉਂਕਿ ਜਿਸ ਤਰ੍ਹਾਂ ਲੋਹੇ ਦੇ ਕੜੇ ਤਵੇ ਹੋਰ ਵਰਤ ਰਹੇ ਨੇ ਐਲੂਮੀਨੀਅਮ ਦੇ, ਕੀ ਫਰਕ ਹੈ?
ਇਹਦੇ ਉੱਤੇ ਰੋਟੀ ਸੜਦੀ ਨਹੀਂ ਜੀ, ਇੱਕ ਤਾਂ ਇੱਕ ਰੋਟੀ ਸਹੀ ਰਹਿੰਦੀ, ਚਿੱਟੀ ਰਹਿੰਦੀ ਰੋਟੀ। ਹਾਂਜੀ।
ਜਿਹੜੇ ਘੜੇ ਬਣਾਉਣ ਦੀ, ਇੱਕ ਘੜੇ ਬਣਾਉਣ ਦੀ ਕੋਸਟ ਦੀ ਗੱਲ ਕਰ ਲਈ ਤਾਂ ਇੱਕ ਘੜੇ ਬਣਾਉਣ ਦੀ ਕੀਮਤ ਕਿੰਨਾ ਖਰਚਾ ਆ ਜਾਂਦਾ ਤੇ ਕੀ ਮੁਨਾਫਾ ਹੋ ਰਿਹਾ ਤੁਹਾਨੂੰ?
ਇਹ ਪੰਜਾਹ ਸੱਠ ਰੁਪਏ ਖਰਚਾ ਹੋ ਜਾਂਦਾ ਜੀ ਤੇ ਸੱਤਰ ਅੱਸੀ ਸੌ ਰੁਪਏ ਦਾ ਵਿਕਦਾ ਜੀ।
ਪਰਿਵਾਰ ਪਲ ਜਾਂਦਾ ਇਹਨਾਂ ਤੇ ਕਿ ਕਿਵੇਂ?
ਪਰਿਵਾਰ ਔਖਾ ਹੀ ਹੈ ਜੀ, ਔਖਾ ਹੀ ਹੈ ਪਰਿਵਾਰ ਪਾਲਣਾ ਜੀ, ਬਸ ਗੁਜ਼ਾਰਾ ਹੀ ਹੈਗਾ ਜੀ।
ਕਿੰਨੇ ਬੱਚੇ ਨੇ ਤੁਹਾਡੇ ਜਿਹੜੇ ਇਸ ਪੀੜ੍ਹੀ ਨਾਲ ਜੁੜੇ ਹੋ? ਤੋਂ ਤੁਸੀਂ ਜੁੜੇ ਹੋ, ਤੁਹਾਡੇ ਦਾਦਾ ਜੁੜੇ ਔਰ ਫਾਦਰ ਜੁੜ ਰਿਹਾ, ਕੀ ਤੁਹਾਡੇ ਬੱਚੇ ਵੀ ਅਗਾਂਹ ਅੱਗੇ ਕੰਮ ਵਾਸਤੇ ਜੁੜੇ ਨੇ ਕਿ ਕਿ ਪੜ੍ਹਾਈ ਕਰਕੇ ਕੁਝ ਅਗਾਂਹ ਬਣ ਰਹੇ ਨੇ?
ਬਸ ਪੜ੍ਹਾਈ ਤਾਂ ਮਾੜੀ ਮੋਟੀ ਕੀਤੀ ਹੋਈ, ਬਾਕੀ ਜ਼ਿਆਦਾ ਇਹਦੇ ਵੱਲ ਹੀ ਰੁਝਾਨ ਹੈਗਾ ਜੀ। ਹਾਂਜੀ।
ਬਿਲਕੁਲ ਜੀ, ਪੜ੍ਹਾਈ ਦੀ ਗੱਲ ਕਰ ਲਈ ਜਾਵੇ ਤਾਂ ਜਿਹੜੀ ਪੜ੍ਹਾਈ ਏ ਉਹ ਬਿਲਕੁਲ ਬੱਚਿਆਂ ਵੱਲੋਂ ਨਹੀਂ ਕੀਤੀ ਜਾ ਰਹੀ, ਕਿਉਂਕਿ ਪਿਤਾ ਪੁਰਖੀ ਕਿੱਤੇ ਨਾਲ ਹੀ ਜੁੜ ਕੇ ਕਿਉਂਕਿ ਇਹ ਜੋ ਅ, ਕੰਮ ਕੀਤਾ ਜਾ ਰਿਹਾ ਹੈ। ਕਿਉਂਕਿ ਅ, ਪੜ੍ਹਾਈ ਦੀ ਜੇਕਰ ਗੱਲ ਕਰ ਲਈ ਤਾਂ ਪੜ੍ਹਾਈ ਮਹਿੰਗੇ ਸਾਧਨਾਂ ਅ, ਮਹਿੰਗੇ ਤੌਰ 'ਤੇ ਹੋ ਰਹੀ ਹੈ ਅਤੇ ਗਰੀਬਾਂ ਦਾ ਗੁਜ਼ਾਰਾ ਜਿਹੜਾ ਹੈ ਇਹ ਭਾਈਚਾਰੇ ਵੱਲੋਂ ਔਖਾ ਹੋ ਗਿਆ। ਦੱਸਿਆ ਸਾਡੇ ਨਾਲ ਇੱਥੇ ਕੁਝ ਮ- ਸੱਜਣ ਮੌਜੂਦ ਨੇ ਜਿਹੜੇ ਘੜਾ ਖਰੀਦਣ ਆਏ ਨੇ। ਭਾਈ ਸਾਹਿਬ, ਤੁਸੀਂ ਅ, ਘੜਾ ਖਰੀਦਣ ਆਏ ਹੋ, ਕਿਵੇਂ ਦੇਖਦੇ ਹੋ ਅੱਜ ਅ, ਲੋਕ ਫਰਿੱਜਾਂ ਵੱਲ ਜਾ ਰਹੇ ਨੇ, ਏਸੀ ਵੱਲ ਜਾ ਰਹੇ ਨੇ?
ਹਾਂਜੀ ਹਾਂਜੀ, ਘੜੇ ਦੀ ਜਿਹੜੀ ਕੀਮਤ ਹੈ ਨਹੀਂ ਹੁਣ ਇਸ ਟਾਈਮ ਕੀਮਤਾਂ ਜਿਹੜੀਆਂ ਨੇ ਬਹੁਤ ਘੱਟ ਨੇ, ਮਿਹਨਤ ਜਿਹੜੀ ਇਹਨਾਂ ਤੋਂ ਬਹੁਤ ਜ਼ਿਆਦਾ ਪੈਂਦੀ ਹੈ। ਹਾਂਜੀ, ਜਿੰਨਾ ਵੀ ਇਹਨਾਂ ਦਾ ਕੰਮ ਹੈ, ਕੰਮ ਜਿਹੜਾ ਹੈ ਕੰਮ ਘੱਟ ਹੈ। ਅੱਜ ਕੱਲ੍ਹ ਲੋਕ ਜੋ ਵੀ ਹੈਗਾ ਨਾ, ਅੱਜ ਕੱਲ੍ਹ ਫਰਿੱਜ ਤੇ ਏਸੀ ਵਾਲਾ ਜਿਹੜਾ ਜੂ ਜੋ ਕੰਮ ਕਰ ਰਹੇ ਸਾਰਾ ਕੁਝ।
ਤੁਸੀਂ ਘੜਾ ਖਰੀਦਣ ਆਏ ਹੋ ਅੱਜ, ਘੜੇ ਦਾ ਪਾਣੀ ਪੀਣ ਵਾਸਤੇ ਆਏ ਹੋ, ਲੋਕ ਫਿਲਟਰ ਦਾ ਪਾਣੀ ਪੀ ਰਹੇ ਨੇ, ਫਰਿੱਜਾਂ ਦਾ ਪਾਣੀ ਪੀ ਰਹੇ ਨੇ, ਇਹਦੇ 'ਚ ਤੇ ਉਹਦੇ 'ਚ ਕੀ ਫਰਕ ਹੈ ਆਪਾਂ?
ਮੈਂ ਕਿਹਾ ਜੀ ਘੜੇ ਵਾਲਾ ਪਾਣੀ ਜਿਹੜਾ ਨਾ ਉਹ ਸਭ ਤੋਂ ਬਿਹਤਰ ਹੈ, ਬਿਲਕੁਲ ਸਰੀਰ ਵਾਸਤੇ ਬਿਲਕੁਲ ਬਹੁਤ ਅੱਛਾ ਹੈ ਸਭ ਤੋਂ।
ਫਰਿੱਜਾਂ ਦੇ ਪਾਣੀ 'ਚ ਜੇਕਰ ਗੱਲ ਕਰਦੇ ਨੇ ਲੋਕ, ਡਾਕਟਰ ਕਹਿੰਦੇ ਨੇ ਫਰਿੱਜਾਂ ਦਾ ਖਾਣਾ ਖਾਣ ਨਾਲ ਬਿਮਾਰੀ ਪੈਦਾ ਹੋ ਰਹੀ, ਪਾਣੀ ਘੜਿਆਂ ਦੇ ਪਾਣੀ ਨਾਲ ਕੋਈ ਇਸ ਤਰ੍ਹਾਂ ਦਾ?
ਮੈਂ ਕਿਹਾ ਘੜੇ ਦਾ ਪਾਣੀ ਜੋ ਹੈ ਨਾ ਇਹ ਬਿਲਕੁਲ ਸਭ ਤੋਂ ਬਿਹਤਰ ਹੈ ਪੀਣ ਵਾਸਤੇ, ਠੀਕ ਹੈ ਜੀ। ਜੋ ਫਰਿੱਜ ਵਾਲਾ ਪਾਣੀ ਜਿਹੜਾ ਨਾ ਉਹ ਪਾਣੀ ਬਹੁਤ ਲਾਹੇਵੰਦ ਨਹੀਂ ਹੈ, ਨਾ ਹੀ ਜੋ ਸਬਜ਼ੀ ਸੁਬਜ਼ੀ ਫਰਿੱਜ 'ਚ ਰੱਖਦੇ ਆ ਉਹ ਵੀ ਲਾਹੇਵੰਦ ਨਹੀਂ ਹੁੰਦੀ। ਹਾਂਜੀ।
ਬਿਲਕੁਲ ਜੀ, ਅ, ਫਰਿੱਜਾਂ ਦਾ ਪਾਣੀ ਦੇ ਮੁਕਾਬਲੇ ਜਿਹੜਾ ਘੜੇ ਦਾ ਪਾਣੀ ਏ ਉਹ ਆਪ ਹੀ ਫਿਲਟਰ ਕਰਦਾ ਤੇ ਆਪ ਹੀ ਆਰਓ ਕਰਕੇ ਮਾੜੇ ਪਾਣੀ ਨੂੰ ਬਾਹਰ ਕੱਢ ਦਿੰਦਾ ਹੈ, ਜਿਸ ਕਰਕੇ ਲੋਕ ਅੱਜ ਘੜੇ ਦੇ ਪਾਣੀ ਨੂੰ ਤਰਜੀਹ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਮੈਂ ਵਿਜੇ ਹਾਂਡਾ, sachkahoon ਨਿਊਜ਼, ਗੁਰੂਹਰਸਹਾਏ।